Sarwara Fabric ਵਿੱਚ ਸਵਾਗਤ ਕਰਦੇ ਹਾਂ ਜੀ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਕਢਾਈ ਵਾਲੇ ਸੂਟ ਲੈ ਕੇ ਆਏ ਹਾਂ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਦੇਖੋ, ਆਹ ਘੇਰੇ ਤੇ ਆਊਗਾ ਜੀ ਤੇ ਕੱਪੜਾ ਵੀ ਬਹੁਤ ਸੋਹਣਾ ਹੈਗਾ ਜੀ। ਦੇਖੋ, ਸੈਲਫ ਸਿਮਰ ਦਾ ਕੱਪੜਾ ਹੈਗਾ ਤੇ ਇਹ ਆਏਗੀ ਜੀ ਸਲਵਾਰ ਤੇ ਇਹਦਾ ਮਤਲਬ ਕਢਾਈ, ਤੇ ਇਹ ਆਏਗੀ ਜੀ ਬਾਜੂ ਦੀ ਕਢਾਈ ਇਹਦੀ। ਵਿਦਆਊਟ ਦੁਪੱਟਾ ਸੂਟ ਹੈਗਾ ਜੀ ਇਹ। ਜੇ ਤੁਸੀਂ ਦੁਪੱਟਾ ਵਗੈਰਾ ਬਣਵਾਉਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਤੁਹਾਨੂੰ ਨਾਲ ਤਿਆਰ ਕਰਾ ਕੇ ਦੇ ਦਾਂਗੇ ਆਪਾਂ। ਇਹਦੇ ਤੇ ਮਹਿਰੂਨ ਕਲਰ ਦਾ ਦੁਪੱਟਾ ਲੱਗੂਗਾ ਤੇ ਇਹ ਆਲ ਓਵਰ ਸੂਟ ਹੈਗਾ 5 ਮੀਟਰ ਤੇ ਬਹੁਤ ਹੀ ਸੋਹਣਾ ਸੂਟ ਹੈਗਾ ਤੇ ਬਣ ਕੇ ਬਹੁਤ ਸੋਹਣਾ ਲੱਗੂਗਾ। ਤੇ ਇੱਕ ਆਹ ਵਾਲਾ ਸੂਟ ਹੈਗਾ ਜੀ, ਆਹ ਵੀ ਬਹੁਤ ਸੋਹਣਾ ਸੂਟ ਹੈਗਾ। ਦੇਖੋ, ਆਹ ਘੇਰੇ ਤੇ ਵਰਕ ਹੈਗਾ ਇਹਦਾ ਤੇ ਆਹ ਗਲੇ ਤੇ ਹੈਗਾ ਜੀ। ਇਹ ਆਪਾਂ ਨੇ ਆਪ ਤਿਆਰ ਕਰਾਏ ਹੋਏ ਨੇ ਤੇ ਕੱਪੜਾ ਤਾਂ ਬਹੁਤ ਹੀ ਸੋਹਣਾ ਲੱਗਿਆ ਹੋਇਆ ਤੇ ਇਹਦੀ ਬਾਜੂ ਦਾ ਵਰਕ ਆਏਗਾ ਜੀ। ਤੇ ਇਹ ਆਏਗਾ ਜੀ ਇਹਦੀ ਸਲਵਾਰ ਦਾ ਵਰਕ। ਇਹ ਗ੍ਰੇ ਕਲਰ ਦੇ ਵਿੱਚ ਸੂਟ ਹੈਗਾ ਤੇ ਕੱਪੜਾ ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ। 1200-1300 ਰੁਪਏ ਦਾ ਕੱਪੜਾ ਇਹਦੇ ਤੇ ਲੱਗਿਆ ਹੋਇਆ ਤੇ ਬਹੁਤ ਹੀ ਸੋਹਣੇ ਸੂਟ ਨੇ ਜੀ। ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮਤਲਬ ਮੈਸੇਜ ਕਰ ਸਕਦੇ ਹੋ ਤੇ ਰੇਟ ਪੁੱਛ ਸਕਦੇ ਹੋ। ਤੇ ਸਾਰੇ ਹੀ ਸੂਟ ਮਤਲਬ ਬਹੁਤ ਸੋਹਣੇ ਨੇ ਤੇ ਰੇਟ ਵੀ ਸਾਰਿਆਂ ਦੇ ਅਲੱਗ-ਅਲੱਗ ਨੇ। ਜਿਵੇਂ ਵਰਕ ਤੇ ਕੱਪੜੇ ਦਾ ਫਰਕ ਹੁੰਦਾ ਨਾ, ਉਵੇਂ ਹੀ ਸਾਰੇ ਹੀ ਬਹੁਤ ਸੋਹਣੇ ਨੇ। ਇੱਕ ਆਹ ਵਾਲਾ ਸੂਟ ਹੈਗਾ, ਇਹ ਨਾ ਮਤਲਬ ਥੋੜ੍ਹਾ ਜਿਹਾ ਕਲਰ ਲਾਈਟ ਆ ਰਿਹਾ। ਇਹ ਨਾ ਤਾਂਬਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ ਇਹਦਾ। ਤੇ ਆਹ ਦੇਖੋ ਜੀ, ਇਹਦੀ ਬਾਜੂ ਦਾ ਵਰਕ ਆਏਗਾ, ਦੇਖੋ ਬਹੁਤ ਸੋਹਣਾ। ਤੇ ਇਹ ਇਹਦੀ ਸਲਵਾਰ ਦਾ ਵਰਕ ਆਏਗਾ। ਆਹ ਦੇਖੋ, ਹੁਣ ਆ ਰਿਹਾ ਸਹੀ ਕਲਰ। ਇਹਦੀ ਸਲਵਾਰ ਦਾ ਵਰਕ ਆਏਗਾ ਤੇ ਗਲੇ ਤੇ ਵਰਕ ਆਏਗਾ ਤੇ ਬਹੁਤ ਸੋਹਣਾ ਸੂਟ ਹੈਗਾ। ਇਹ ਆਪਾਂ ਨੇ ਖੁਦ ਤਿਆਰ ਕਰਾਏ ਨੇ ਤੇ ਬਹੁਤ ਹੀ ਸੋਹਣੇ ਤੇ ਸੂਟ ਹੈਗੇ ਨੇ ਤੇ ਵਧੀਆ ਕੱਪੜੇ ਲੱਗੇ ਹੋਏ ਨੇ। ਤੇ ਇੱਕ ਮੋਰ ਵਾਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਦੇਖੋ, ਇਹ ਗੋਲਡਨ ਕੱਪੜੇ ਦੇ ਵਿੱਚ ਹੈਗਾ, ਇਹ ਵੀ ਸੈਲਫ ਸੀਮਰ ਦਾ ਸੂਟ ਹੈਗਾ। ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ, ਤੁਹਾਨੂੰ ਨੇੜੇ ਤੋਂ ਦਿਖਾਨੀ ਆ। ਇਦਾਂ ਦੇ ਕੱਪੜੇ ਨਾ ਮਾਰਕੀਟ ਦੇ ਵਿੱਚ ਨਹੀਂ ਮਿਲਦੇ। ਇਹ ਮਤਲਬ ਜਿਹੜੇ ਆਪਾਂ ਨੂੰ ਪਲੇਨ ਸੂਟ ਵਾਲੇ ਤੋਂ ਹੀ ਮਿਲਦੇ ਨੇ, ਜੋ ਵਧੀਆ ਕੁਆਲਿਟੀ ਦੇ ਸੂਟ ਹੁੰਦੇ ਨੇ। ਆ ਦੇਖੋ, ਇਹ ਪੱਲੇ ਤੇ ਇਸ ਤਰ੍ਹਾਂ ਦੋ ਮੋਰ ਆਣਗੇ ਤੇ ਇੱਕ ਇਸ ਤਰ੍ਹਾਂ ਦੋ ਮੋਰ ਆਣਗੇ ਜੀ ਇਹਦੀ ਸਲਵਾਰ ਤੇ ਇਸ ਤਰ੍ਹਾਂ, ਤੇ ਇਸ ਤਰ੍ਹਾਂ ਹੀ ਬਾਜੂ ਤੇ ਮੋਰ ਆਏਗਾ ਜੀ। ਇਹ ਬਾਜੂ ਦਾ ਮੋਰ ਹੈਗਾ ਜੀ, ਇਹ ਬਾਜੂ ਤੇ ਆਏਗਾ ਤੇ ਬਹੁਤ ਸੋਹਣਾ ਗੋਲਡਨ ਕਲਰ ਦੇ ਵਿੱਚ ਇਹ ਸੂਟ ਹੈਗਾ। ਇਹਦੇ ਤੇ ਮਹਿਰੂਨ ਕਲਰ ਦਾ ਦੁਪੱਟਾ ਲਾ ਕੇ ਨਾ ਸੂਟ ਬਹੁਤ ਹੀ ਸੋਹਣਾ ਬਣੂਗਾ ਤੇ ਬਹੁਤ ਵਧੀਆ ਲੱਗੂਗਾ। ਤੇ ਥੱਲੇ ਇਹਦੇ ਲੈਸ ਵਗੈਰਾ ਲੱਗ ਜੂਗੀ ਨਾ, ਤੇ ਜਦੋਂ ਤਿਆਰ ਹੋਊਗਾ ਬਹੁਤ ਸੋਹਣਾ ਬਣੂਗਾ। ਤੇ ਇੱਕ ਇਹੀ ਮੋਰ ਵਾਲਾ ਡਿਜ਼ਾਈਨ ਮੈਂ ਤੁਹਾਨੂੰ ਗ੍ਰੇ ਕਲਰ ਦੇ ਵਿੱਚ ਦਿਖਾਨੀ ਆ। ਆ ਦੇਖੋ, ਇਹਦੇ ਤੇ ਰਾਇਲ ਬਲੂ ਕਲਰ ਦਾ ਦੁਪੱਟਾ ਲਾ ਕੇ ਨਾ ਬਹੁਤ ਸੋਹਣਾ ਬਣੂਗਾ ਇਹ ਸੂਟ। ਆ ਦੇਖੋ, ਇਹ ਘੇਰੇ ਤੇ ਮੋਰਨੀਆਂ ਆਣਗੀਆਂ ਤੇ ਆਏਗੀ ਜੀ ਸਲਵਾਰ ਤੇ ਮੋਰਨੀ। ਆ ਦੇਖੋ ਜੀ, ਇਹ ਸਲਵਾਰ ਦੇ ਪੌਂਚੇ ਤੇ ਮੋਰਨੀ ਆਊਗੀ ਤੇ ਇੱਕ ਬਾਜੂ ਤੇ, ਇਸ ਤਰ੍ਹਾਂ ਬਾਜੂ ਤੇ ਆਊਗੀ ਮੋਰਨੀ। ਇਹ ਦੇਖੋ ਜੀ, ਇਹ ਬਾਜੂ ਤੇ ਆਉਣਗੀਆਂ ਮੋਰਨੀਆਂ। ਤੇ ਇਹ ਵੀ ਸੈਲਫ ਸਿਮਰ ਦਾ ਕੱਪੜਾ ਹੈਗਾ। ਦੇਖੋ ਜੀ, ਬਹੁਤ ਹੀ ਸੋਹਣੇ ਸੂਟ ਨੇ ਤੇ ਕੱਪੜਾ ਨੇ ਆਪਾਂ ਨੇ ਨਾ ਬਹੁਤ ਵਧੀਆ ਲਗਾਇਆ ਹੋਇਆ। ਤੇ ਕੋਈ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਨਾ, ਤੇ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਰੇਟ ਵਗੈਰਾ ਤੁਹਾਨੂੰ ਦੱਸ ਦਾਂਗੇ। ਤੇ ਵੀਡੀਓ ਨੂੰ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਜ਼ਰੂਰ ਦੱਸਣਾ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।